ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹ ਨਗਰ ਕੌਂਸਲ ਦੀ ਇਲੈਕਸ਼ਨ ਦੇ ਕਾਗਜ਼ ਜਮ੍ਹਾਂ ਕਰਵਾ ਰਹੇ ਨੇ। ਕੁਝ ਦੇ ਮੈਂ ਨਾਲ ਜਾ ਕੇ ਕਰਵਾ ਕੇ ਆਇਆ ਵਾਂ ਤੇ ਬਾਕੀ ਜਿਹੜੇ ਰਹਿ ਗਏ ਨੇ, ਉਹ ਸਾਰੇ ਕਰਵਾ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਆਸ ਕਰਦੇ ਹਾਂ ਕਿ ਕਿਸੇ ਦੇ ਕਾਗਜ਼ ਵੀ ਰੱਦ ਨਹੀਂ ਹੋਣਗੇ ਤੇ ਇੱਕ ਅਮਨ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਜਿਹੜਾ ਇਹ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨੂੰ ਜਿਹੜਾ ਉਹ ਸਿਰੇ ਚੜਾਇਆ ਜਾਊਗਾ। ਤੇ ਅਸੀਂ ਵੀ ਜਿਹੜਾ ਵਾ ਬਿਲਕੁਲ ਸਾਰੀ ਸਾਡੀ ਜਿਹੜੀ ਟੀਮ ਹੈ ਬੀਜੇਪੀ ਦੀ, ਸਾਰਾ ਇਹਨਾਂ ਦਾ ਸਹਿਯੋਗ ਕਰੂਗੀ, ਪਰ ਕਿਤੇ ਧੱਕਾ ਨਹੀਂ ਹੋਣ ਦਊਗਾ।
ਕੱਲ੍ਹ ਸਰ ਦਿੱਲੀ ਚੋਣਾਂ ਹੋ ਕੇ ਹਟ ਗਏ ਨੇ, ਉਹਦਾ ਕਿੰਨਾ ਕੁ ਅਸਰ ਪਏਗਾ ਇਹਨਾਂ ਚੋਣਾਂ 'ਤੇ?
ਗੱਲ ਹੈ ਜੀ, ਦਿੱਲੀ ਫਤਿਹ ਕੀਤੀ ਆ, ਆਉਣ ਵਾਲੀ ਸਤਾਈ ਜਿਹੜੀ ਆ ਉਹ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਬਣਾਊਗੀ। ਤੁਸੀਂ ਦੇਖ ਹੀ ਰਹੋਗੇ ਜਿਵੇਂ ਦਾ ਮਾਹੌਲ, ਸਾਰਾ ਸਿਸਟਮ ਚੱਲ ਰਿਹਾ। ਅੱਜ ਅਸੀਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਸਾਡੇ, ਉਹਨਾਂ ਨੇ ਸਹੁੰ ਚੁੱਕੀ ਆ ਤੇ ਨਾਲ ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਨਜਿੰਦਰ ਸਰਸਾ ਜੀ ਜਿਹੜੇ ਨੇ, ਉਹਨਾਂ ਨੂੰ ਵੀ ਮੰਤਰੀ ਲਿਆ ਗਿਆ ਵਾ। ਤੇ ਇਹ ਇੱਕ ਚੰਗੀ ਸ਼ੁਰੂਆਤ ਆ ਜਿਹੜੀ, ਕਿਉਂਕਿ ਦਿੱਲੀ ਦੇ ਨਾਲ ਪੰਜਾਬ ਦਾ ਰਸਤਾ ਜਿਹੜਾ ਵਾ ਬਹੁਤ ਸੌਖਾ ਹੋ ਗਿਆ।
ਅੱਜ ਤੇਰਾਂ ਦੇ ਤੇਰਾਂ ਨੇ ਕੈਂਡੀਡੇਟਾਂ ਨੇ ਭਰੇ?
ਬਿਲਕੁਲ ਜੀ, ਤੇਰਾਂ ਦੇ ਤੇਰਾਂ ਉਮੀਦਵਾਰ ਜਿਹੜੇ ਨੇ ਸਾਡੇ ਕਾਗਜ਼ ਦਾਖਲ ਕਰਨਗੇ ਜੀ।